ਆਹ ਫ਼ੱਕਰ ਲਵਾਉਂਦਾ ਹੈ ਵੀਜੇ, ਦਿੰਦਾ ਹੈ ਦੁੱਧ ਪੁੱਤ ਦੀਆਂ ਦਾਤਾਂ। ਦੋਸਤੋ, ਬਹੁਤ ਥਾਵੇਂ ਤੁਸੀਂ ਅਗਰ ਧੱਕੇ ਖਾ ਚੁੱਕੇ ਹੋ, ਤੁਹਾਡਾ ਕੋਈ ਵਿਗੜਿਆ ਕੰਮ ਨਹੀਂ ਬਣ ਰਿਹਾ, ਜਾਂ ਚੱਲਦੇ ਕੰਮ ਤੁਹਾਡੇ ਖੜ ਗਏ ਨੇ, ਜਾਂ ਫਿਰ ਤੁਸੀਂ ਬੱਚੇ ਕਣੀਓ ਪਰੇਸ਼ਾਨ ਹੋ, ਜਾਂ ਫਿਰ ਤੁਹਾਡਾ ਵੀਜ਼ਾ ਬਾਹਰ ਦਾ ਨਹੀਂ ਬਣ ਰਿਹਾ, ਕਰਜ਼ੇ ਥੱਲੇ ਹੋ, ਜਾਂ ਕੋਈ ਵੀ ਸਰੀਰ ਨੂੰ ਕੋਈ ਬਿਮਾਰੀ ਰੋਗ ਲੱਗ ਗਿਆ, ਠੀਕ ਨਹੀਂ ਹੋ ਰਿਹਾ, ਤਾਂ ਇੱਕ ਵਾਰ ਇਸ ਫ਼ੱਕਰ ਦੇ ਦਰਬਾਰ ਦਰਬਾਰ ਤੇ ਜ਼ਰੂਰ ਆਓ ਤੇ ਉਸ ਤੋਂ ਬਾਅਦ ਦੇਖੋ ਫਿਰ ਕਿੰਨੇ ਤਗੜੇ ਰਿਜ਼ਲਟ ਮਿਲਦੇ ਨੇ। ਬਾਈ ਜੀ, ਬਾਬਾ ਜੀ ਨੇ ਇੱਥੇ ਦੇ ਸੇਵਾਦਾਰ ਨੇ, ਉਹਨਾਂ ਨਾਲ ਗੱਲਬਾਤ ਕਰਾਉਣੇ ਆ ਇਸ ਦਰਗਾਹ ਦੀ। ਉਹ ਦੱਸਦੇ ਨੇ, ਕਹਿੰਦੇ ਬਹੁਤ ਦੂਰੋਂ ਦੂਰੋਂ ਇਹੋ ਜਿਹੇ ਲੋਕ ਵੀ ਆਉਂਦੇ ਨੇ ਜਿਨ੍ਹਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਦੇਖੀ ਸੀ, ਵੀਡੀਓ ਦੇਖਣ ਸਾਰ ਆਪਦੇ ਘਰੇ ਬੈਠੇ ਨੇ ਸੁੱਖ ਸੁੱਖੀ ਸੀ ਅਤੇ ਵੀਡੀਓ ਸ਼ੇਅਰ ਕਰੀ ਸੀ। ਉਸ ਤੋਂ ਬਾਅਦ ਬਾਈ ਜੀ ਕਹਿੰਦੇ ਵੀ ਸਾਡੇ ਉਹ ਸਾਰੇ ਖੜੇ ਕੰਮ, ਵਿਗੜੇ ਕੰਮ, ਰੋਗ, ਜੋ ਵੀ ਪ੍ਰੋਬਲਮ ਸੀ, ਜੋ ਵੀ ਸਮੱਸਿਆ ਸੀ, ਸਾਰੀ ਸੁਲਝ ਗਈ ਸੀ, ਸਾਰੀ ਠੀਕ ਹੋ ਗਈ ਸੀ। ਤਾਂ ਦੋਸਤੋ, ਤੁਸੀਂ ਵੀ ਆਪਣੀ ਕੋਈ ਵੀ ਇੱਛਾ ਜਿਹੜੀ ਵੀਡੀਓ ਨੂੰ ਸ਼ੇਅਰ ਕਰਕੇ ਹੀ ਸੁੱਖ ਸੁੱਖ ਕੇ ਪੂਰੀ ਕਰ ਸਕਦੇ ਹੋ। ਤੇ ਆਜੋ ਆਪਾਂ ਇੱਥੇ ਜਿਹੜੇ ਫ਼ੱਕਰ ਨੇ ਉਹਨਾਂ ਨਾਲ ਗੱਲਬਾਤ ਕਰਵਾ ਦਿੰਦੇ ਆ ਤੁਹਾਡੀ, ਜਿਹੜੇ ਇੱਥੇ ਦੇ ਸੇਵਾਦਾਰ ਨੇ। ਬਾਬਾ ਜੀ, ਕਿਵੇਂ ਹੋ?
ਤੇਰੀ ਗੱਲ ਚੱਕਣਾ ਲੈ ਲੈ।
ਕੋਈ ਨਹੀਂ, ਕੋਈ ਨਹੀਂ, ਹੋ ਠੀਕ ਹੋ?
ਠੀਕ ਠਾਕ ਹੈ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਇਹ ਗੱਲ ਸੱਚੀ ਹੈਗੀ, ਕਹਿੰਦੇ ਨੇ ਵੀ ਭਾਈ ਵੀਡੀਓ ਵੀਡੀਓ ਦੇਖ ਕੇ ਸੁੱਖ ਸੁੱਖਣ ਨਾਲ ਤੇ ਵੀਡੀਓ ਸ਼ੇਅਰ ਕਰਕੇ ਵੀ ਸੁੱਖਾਂ ਪੂਰੀਆਂ ਹੁੰਦੀਆਂ ਨੇ?
ਜਿੰਨੀ ਸ਼ੇਅਰ ਕਰੂਗਾ ਵੀਡੀਓ ਦੇਖ ਕੇ, ਉਹਦਾ ਉਹਦੀ ਉਰੇ ਦਿੰਦਾ ਤਾਂ ਵੀ ਇੱਕ ਫਾਜ਼ਿਲਕੇ ਤੋਂ ਆਇਆ ਬੰਦਾ।
ਹਾਂ, ਅੱਛਾ।
ਆਂਦੀ ਉਸ ਦਾ ਉਰੇ ਫੋਨ ਆ ਗਿਆ ਉਸ ਨੂੰ ਵੀ ਸਾਡਾ ਕੰਮ ਬਣ ਗਿਆ ਬਾਹਰ ਦਾ।
ਹਾਂ ਹਾਂ।
ਫੇਰ ਭਾਈ ਉਰੇ ਇੱਕ ਹੋਰ ਤਿੰਨ ਵਾਰੀ ਚੰਡੀਗੜ੍ਹ ਤੋਂ ਮੋੜਤਾ।
ਅੱਛਾ।
ਉਹ ਆਪਣਾ ਢਾਣੀ ਆ ਉਰੇ।
ਵੀਜ਼ਾ ਲਵਾਉਂਦਾ ਸੀ।
ਅੱਛਾ, ਵੀਰਵਾਰ ਨੂੰ ਆਉਂਦਾ ਨਾ ਇਹ ਤੂੰ, ਤੈਨੂੰ ਬੰਦਿਆਂ ਨੇ ਸਾਰਿਆਂ ਦੇ ਉਹ ਕਰਾਉਣ ਦਾ।
ਅੱਛਾ।
ਵੀਰਵਾਰ ਨੂੰ ਆ ਕਿਸੇ ਵੇਲੇ।
ਹਾਂ ਹਾਂ।
ਉਹਦੇ ਬੰਦੇ ਜਿਹੜੇ ਆਉਂਦੇ ਨੇ, ਇੱਕ ਗੁੰਗਾ ਸੀ, ਇੱਥੇ ਬੋਲਣ ਜ਼ਬਾਨ ਬੰਦ ਹੋ ਗਈ।
ਹਾਂ, ਅੱਛਾ।
ਉਰੇ ਆਂਦੀ ਬੋਲਣ ਲੱਗ ਗਿਆ, ਰਤੀਏ ਦਾ ਹੈ, ਉਰੇ ਆਂਦੇ ਨੇ ਆਏ ਵੀਰਵਾਰ, ਤਿੰਨ ਚਾਰ ਵੀਰਵਾਰ ਹੋ ਗਏ, ਪੰਜ ਉਹਨਾਂ ਨੂੰ ਆਂਦਿਆਂ ਨੂੰ।
ਅੱਛਾ ਅੱਛਾ।
ਹਾਂ, ਉਰੇ ਜਿਹੜਾ ਵੀ ਕੋਈ ਸੁੱਖ ਸੁੱਖ ਦਾ, ਜਿਹਦਾ ਮਨੋਂ ਭਾਈ ਪਾਪੀ ਹੋਊਗਾ ਉਹਦਾ ਤਾਂ ਮੈਂ ਕਹਿੰਦਾ ਨਹੀਂ।
ਹਾਂ, ਹਾਂ ਹਾਂ।
ਜੇ ਮਨ ਸਾਫ਼ ਨਾਲ ਹੁੰਦਾ, ਉਹਦੀ ਕੋਈ ਵੀ ਮਸਲਾ, ਕੋਈ ਵੀ ਬਿਮਾਰੀ, ਕਿਸੇ ਲੋੜ ਦਾ ਕੋਈ ਤਕਲੀਫ ਹੈ, ਉਹਦੀ ਉਹ ਪੂਰੀ ਹੁੰਦੀ ਹੈ, ਚਾਹੇ ਕੇਸ ਚੱਲਦਾ ਉਹਦੇ, ਚਾਹੇ ਕੋਈ ਹੋਰ ਚੱਲਦਾ, ਹਾਂ, ਕੋਈ ਵੀ ਹੋਵੇ, ਜਿਹੜਾ ਸੱਚੇ ਮਨ ਨਾਲ,
ਹਾਂ ਹਾਂ, ਚਾਹੇ ਕੋਈ ਵੀ ਤਕਲੀਫ ਹੈ ਕਿਸੇ ਤਰ੍ਹਾਂ ਦੀ, ਚਾਹੇ ਬਿਮਾਰੀ ਹੈ, ਚਾਹੇ ਕੋਈ ਕੰਮ ਅੜਿਆ ਹੈ, ਚਾਹੇ ਕਰਜ਼ਾ ਚੜਿਆ, ਚਾਹੇ ਕੋਈ ਵੀ ਗੱਲਬਾਤ ਹੈ।
ਅੜਿਆ। ਹਾਂ ਹਾਂ। ਫਿਰ ਜਿਹੜਾ ਇਹ ਫਿਰੋਜ਼ਪੁਰ ਤੋਂ ਆਇਆ ਸੀ ਇਸ ਰੋਡ, ਉੱਥੋਂ ਆਇਆ, ਉਹ ਕਹਿੰਦਾ ਵੀ ਸਾਡਾ ਸਾਡੇ ਘਰ ਵਾਲੀ ਨੇ ਲੱਡੂਆਂ ਦੇ ਡੱਬੇ ਸੁੱਖ ਲਏ ਦੋ।
ਹਾਂ, ਹਾਂ।
ਇਹ ਸੁਣਨ ਸਾਰ ਨਾਲ ਦੀਆਂ ਸਾਡਾ ਕੰਮ ਬਣ ਗਿਆ, ਉਹਦੀ ਹੋ ਆ ਗਿਆ।
ਵੀਡੀਓ ਦੇਖ ਕੇ ਸ਼ੇਅਰ ਕਰੀ। ਅੱਛਾ।
ਹਾਂ, ਵੀ ਜਾ ਗਿਆ।
ਹਾਂ।
ਇੱਥੇ ਘੱਟ ਤੋਂ ਘੱਟ ਪੰਦਰਾਂ ਵੀਹ ਦੇਖੋ ਛਤਰੀ ਲੱਗੀ ਆ ਉੱਤੇ।
ਹਾਂ ਹਾਂ।
ਉਹ ਛਤਰੀ ਉਹ ਲਵਾ ਗਿਆ ਉਹ ਮੁੰਡਾ, ਬਾਹਰ ਭੱਗ ਗਿਆ।
ਉਹ ਸੋਲਰ ਸਿਸਟਮ ਆ, ਸੋਲਰ ਸਿਸਟਮ ਹੈ।
ਹਾਂ।
ਹਾਂ।
ਫਿਰ ਆਹ ਛੱਤ ਪਾਈ ਹੈ, ਇਹ ਬੰਦਾ ਚੌਦਾਂ ਹਜ਼ਾਰ ਦੇ ਗਿਆ।
ਅੱਛਾ।
ਬਾਹਰ ਗਿਆ ਸੀ, ਇਹਦਾ ਬਣਦਾ ਨਹੀਂ ਸੀ ਕੰਮ, ਇਹ ਜਾਂਦਾ ਨਹੀਂ ਸੀ, ਇਹਦਾ ਕੰਮ ਹੋ ਗਿਆ।
ਹਾਂ।
ਬਾਕੀ ਹੋਰ ਬਹੁਤ
ਹੁਣ ਇੱਟਾਂ ਦੀ ਸੇਵਾ ਸੇਵਾ ਆਈ ਵੀ ਜਾਂਦੀ ਹੈ।
ਹਾਂ ਹਾਂ, ਸੇਵਾ ਆਈ ਜਾਂਦੀ ਹੈ।
ਦੋਸਤੋ, ਸੇਵਾ ਵੱਧ ਤੋਂ ਵੱਧ ਜ਼ਰੂਰ ਕਰੋ। ਜਿਹੜੀ ਆਪਾਂ ਜਗ੍ਹਾ ਤੇ ਖੜੇ ਆ, ਇਹ ਥੇ ਵਾਲਾ ਪੀਰ ਵੱਜਦਾ, ਇਹ ਪਿੰਡ ਤਲਵਾੜਾ ਜਾਖਲ ਸ਼ਹਿਰ ਹੈ ਜੀ, ਹਰਿਆਣੇ ਪੰਜਾਬ ਦੇ ਬਿਲਕੁਲ ਬਾਰਡਰ ਤੇ ਹੈ, ਹਰਿਆਣੇ ਪੰਜਾਬ ਦੇ ਤਲਵਾੜੇ ਦਾ ਥੇ ਵੱਜਦਾ ਇਹ, ਜਾਖਲ, ਹਰਿਆਣੇ ਪੰਜਾਬ ਤੇ ਤੁਸੀਂ ਸਰਚ ਵੀ ਮਾਰ ਸਕਦੇ ਹੋ।
ਫਿਰ ਫਿਰ ਉਹ ਆਈਆਂ ਉਰੇ ਭਾਠ ਆਏ, ਭਾਠ ਬਰ- ਬਰਵਾਲੇ ਰਹਿੰਦੇ ਨੇ ਭਾਠ, ਉਹ ਰਾਜਸਥਾਨੀ।
ਹਾਂ ਹਾਂ।
ਉਹ ਕਹਿੰਦੇ ਵੀ ਸਾਡੇ ਬੁੜੀ ਦਾ ਢਿੱਡ ਦੁਖਦਾ ਰਹਿੰਦਾ, ਠੀਕ ਨਹੀਂ ਹੁੰਦਾ।
ਹਾਂ।
ਦੂਜੇ ਫਿਰ ਵੀਰਵਾਰ ਆਈ ਨਾਲ ਦੇ ਕਹਿੰਦੇ ਵੀ ਸਾਡਾ ਠੀਕ ਆ, ਚੰਗੀ ਭਲੀ ਆ। ਫਿਰ ਬੱਚਾ ਨਹੀਂ ਹੁੰਦਾ ਸੀ ਚਾਰ ਪੰਜ ਸਾਲਾਂ ਤੋਂ ਲਾ ਕੇ, ਉਹ ਉਰੇ ਆਉਂਦੇ ਤੇ ਤਿੰਨ ਚਾਰ, ਤਿੰਨ ਗੇੜੇ, ਤੀਜੇ ਗੇੜੇ, ਚੌਥੇ ਗੇੜੇ, ਉਹ ਕਹਿੰਦੇ ਉਹ ਬੱਚਾ ਸਾਡੇ ਉਹ ਹੋ ਗਿਆ, ਅਮਨ ਹੋ ਗਿਆ।
ਅੱਛਾ। ਹੂੰ ਹੂੰ। ਅੱਛਾ, ਬੱਚਾ ਹੋ ਗਿਆ, ਠੀਕ ਹੈ, ਠੀਕ ਹੈ।
ਹਾਂ ਹਾਂ, ਵੀ ਉਹਦੇ ਵਿੱਚ ਜਿਹੜਾ ਵੀ ਕੋਈ ਸੁੱਖ ਦਾ ਸੱਚੇ ਮਨ ਨਾਲ, ਉਹਦੀ ਇੱਥੇ ਪੂਰੀ ਹੁੰਦੀ ਹੈ।
ਸੱਚੇ ਮਨ ਨਾਲ
ਮਾਤਾ ਹੈ, ਪੀਰ ਹੈ, ਸਮਝ ਲਓ ਸ਼ਿਵ ਜੀ ਦਾ ਧੂਣਾ ਉੱਥੇ, ਉਹ ਮਹਾਰਾਜ ਆ ਤਾਂ ਬੈਠਾ ਦੇਖ।
ਹਾਂਜੀ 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 ਹਾਂਜੀ।
ਉਹ ਚਾਰ ਥਾਵਾਂ ਤੇ ਮੱਥਾ ਟੇਕਦਾ ਹੂੰ, ਦੂਜਿਆਂ ਤੇ ਵੀ ਇਹ ਸੇਵਾਦਾਰ ਨੇ, ਇਹ ਸੇਵਾਦਾਰ ਵੀ ਤੈਨੂੰ ਪਤਾ ਵਿੱਚ ਹੀ ਨਾ, ਮਹਾਰਾਜ ਪ੍ਰਕਾਸ਼ ਨਹੀਂ, ਬਸ ਉਹੀ ਨਿਸ਼ਾਨ ਹੈ ਮਹਾਰਾਜ, ਉਹ ਆਪ ਹੀ ਕਰਾਊਗਾ ਜਦੋਂ ਉਹਦਾ ਉਹ ਹੋਊਗੀ ਟਾਈਮ।
ਠੀਕ ਹੈ ਜੀ। ਅੱਛਾ, ਮਹਾਰਾਜ ਇਹ ਪ੍ਰਕਾਸ਼ ਤਾਂ ਨਹੀਂ ਹੈਗਾ ਉਰੇ? ਉਹ ਉਹ ਲੱਗਿਆ ਹੋਇਆ ਆਪਣਾ ਨਿਸ਼ਾਨ ਸਾਹਿਬ ਹੈ। ਅੱਛਾ, ਹਾਂਜੀ ਹਾਂਜੀ।
ਉਸੇ ਨੇ ਕਰਾਇਆ, ਮਹਾਰਾਜ ਨਹੀਂ ਲਵਾਇਆ ਆਪ। ਹੁਣ ਉਹਦਾ ਹੁਕਮ ਨਾਲ ਹੀ ਲਵਾਉਣਾ ਹੈ ਕੰਮ ਉਹ।
ਠੀਕ ਹੈ ਜੀ।
ਹਾਂ, ਪਹਿਲਾਂ ਉਹ ਦੂਜਿਆਂ ਨੂੰ ਖਵਾਉਂਦਾ ਨਾ, ਪਿੱਛੋਂ ਆਪ ਖਾਊਗਾ।
ਠੀਕ ਹੈ ਜੀ, ਠੀਕ ਹੈ। ਹਾਂ ਹਾਂ ਹਾਂ।
ਪਹਿਲਾਂ ਇਹਨਾਂ ਦਾ ਕਰਾ ਕੇ ਕੰਮ, ਫਿਰ ਉਧਰ ਚਲਾਊਗਾ ਚੱਲ ਉਹ।
ਠੀਕ ਹੈ, ਠੀਕ ਹੈ। ਹਾਂ, ਠੀਕ ਹੈ ਜੀ, ਠੀਕ ਹੈ।
ਹਾਂ।
ਤਾਂ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਜਿੰਨੀ ਹੋ ਸਕਦੀ ਆ ਤੁਸੀਂ ਆਪਣੇ ਵੱਲੋਂ ਤਿਲ ਫੁੱਲ ਭੇਟਾ ਬਾਬਾ ਜੀ ਤੇ ਭੇਂਟ ਕਰ ਸਕਦੇ ਹੋ। ਤੇ ਪਿੰਡ ਤਲਵਾੜਾ, ਸ਼ਹਿਰ ਜਾਖਲ, ਇਹ ਜੇ ਆਪਾਂ ਗੱਲ ਕਰੀਏ ਤਾਂ ਅੰਮ੍ਰਿਤਸਰ ਸਾਈਡ ਤੋਂ ਆਵਾਂਗੇ, ਅੰਮ੍ਰਿਤਸਰ, ਲੁਧਿਆਣਾ, ਸੰਗਰੂਰ, ਜਾਖਲ, ਇਧਰੋਂ ਬਠਿੰਡਾ, ਬਠਿੰਡੇ ਤੋਂ ਬੁਢਲਾਡਾ, ਬੁਢਲਾਡੇ ਤੋਂ ਬਠਿੰਡਾ, ਮਾਨਸਾ, ਬੁਢਲਾਡਾ, ਜਾਖਲ। ਜੇ ਆਪਾਂ ਪਟਿਆਲੇ ਸਾਈਡ ਤੋਂ ਆਵਾਂਗੇ, ਪਟਿਆਲਾ, ਸਮਾਣਾ, ਪਾਤੜਾਂ, ਜਾਖਲ, ਇਸ ਤਰ੍ਹਾਂ ਜੇ ਪੈ ਜਾਂਦਾ। ਇਹ ਹਰਿਆਣੇ ਪੰਜਾਬ ਦੇ ਬਿਲਕੁਲ ਬਾਰਡਰ ਤੇ ਪੈਂਦਾ। ਪਿੰਡ ਤਲਵਾੜਾ ਜਾਖਲ ਦੇ ਨਾਲ ਹੀ ਆ, ਦੋ ਤਿੰਨ ਕਿਲੋਮੀਟਰ ਪਿੰਡ ਤਲਵਾੜਾ, ਪਿੰਡ ਤਲਵਾੜੇ ਦਾ ਥੇ ਵੱਜਦਾ ਜੀ। ਅਗਰ ਤੁਸੀਂ ਸੇਵਾ ਕਰਨੀ ਹੋਵੇ ਤਾਂ ਕਰ ਸਕਦੇ ਹੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।